ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਬਾਰਕ ਗੁਰੂ ਸ਼ਬਦੀ ਚਰਨਾਂ ਵਿੱਚ ਸੁਭਾਇਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਜੀ ਅਤੀ ਵਡਭਾਗੇ ਹੋ ਜੋ ਕਿ ਨਿਤ ਕਰਮ ਅਨੁਸਾਰ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਵੱਲੋਂ ਬਖਸ਼ਿਆ ਹੋਇਆ ਅਮੋਲਕ ਮਨੁੱਖਾ ਜਨਮ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ। ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਅੱਜ ਪੰਜ ਜੂਨ ਉੱਨੀ ਸੌ ਚੁਰਾਸੀ ਦਾ ਦਿਨ ਸਿੱਖ ਕੌਮ ਵਾਸਤੇ ਕਾਲਾ ਦਿਨ ਵੀ ਕਿਹਾ ਜਾ ਸਕਦਾ ਹੈ। ਜਿਸ ਦਿਨ ਜਿਸ ਨੂੰ ਅਸੀਂ ਆਪਣਾ ਦੇਸ਼ ਕਹਿੰਦੇ ਹਾਂ, ਜਿਸ ਦੇਸ਼ ਦੇ ਅਸੀਂ ਨਾਗਰਿਕ ਹਾਂ, ਕਿਉਂਕਿ ਜੇ ਕੋਈ ਬੇਗਾਨਾ ਹਮਲਾ ਕਰਦਾ ਉਹਦਾ ਦੁੱਖ ਘੱਟ ਹੁੰਦਾ ਹੈ। ਜਦੋਂ ਆਪਣਾ ਹਮਲਾ ਕਰਦਾ ਹੈ, ਜ਼ੁਲਮ ਕਰਦਾ ਹੈ, ਤੇ ਉਹਦਾ ਦੁੱਖ ਲੱਗਦਾ ਹੈ। ਉਹ ਦੇਸ਼ ਜਿਹਦੇ ਦੇਸ਼ ਦੀ ਆਜ਼ਾਦੀ ਵਾਸਤੇ ਸਿੱਖਾਂ ਨੇ ਅਣਗਿਣਤ ਕੁਰਬਾਨੀਆਂ ਦਿੱਤੀਆਂ, ਸਮੇਂ-ਸਮੇਂ ਸਿਰ ਕਿਸੇ ਵੀ ਤਰ੍ਹਾਂ ਸੇਵਾ ਕੀਤੀ, ਪਰ ਕਈ ਵੇਲੇ ਇਹ ਕਈ ਸਵਾਲ ਪੈਦਾ ਹੁੰਦੇ ਆ ਵੀ ਸਿਰਫ ਹਮਲਾ ਜਿਹੜਾ ਸੀ ਬਾਬਾ ਇਹ ਕੌਮ ਬਾਬਾ ਜਰਨੈਲ ਸਿੰਘ ਜੀ ਨੂੰ ਪਕੜਨ ਵਾਸਤੇ ਕੀਤਾ ਗਿਆ ਹੈ। ਪਰ ਜੇ ਕਿਤੇ ਤੁਸੀਂ ਉਹਨਾਂ ਲੋਕਾਂ ਦੇ ਤੱਥ ਪੜ੍ਹ ਕੇ ਦੇਖੋ ਜਿਹੜੇ ਉਸ ਸਮੇਂ ਦੇ ਗਵਾਹ ਹਨ ਕਿ ਹਮਲਾ ਜਿਹੜਾ ਹੈ ਇਹਦੀ ਵਿਉਂਤਬੰਦੀ ਪਹਿਲਾਂ ਤੋਂ ਸ਼ੁਰੂ ਹੋਈ ਸੀ, ਉੱਨੀ ਸੌ ਇਕਿਆਸੀ ਤੋਂ ਸ਼ੁਰੂ ਕੀਤੀ ਗਈ।
ਜਿਸ ਵੇਲੇ ਅੱਜ ਦਾ ਦਿਨ ਵੀ ਚੜ੍ਹਿਆ, ਉਹੀ ਸਮਾਂ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੋਪਾਂ ਦੇ ਗੋਲੇ ਜਿਹੜੇ ਆ ਸ੍ਰੀ ਅਕਾਲ ਤਖਤ ਸਾਹਿਬ ਵੱਲ ਦਾਗੇ ਗਏ। ਔਰ ਕੇ ਐਸ ਬਰਾੜ ਜਿਹੜਾ ਲੈਫਟੀਨੈਂਟ ਜਨਰਲ ਫੌਜ ਦਾ ਮੁਖੀ, ਉਹ ਆਪਣੀ ਕਿਤਾਬ ਦੇ ਵਿੱਚ ਲਿਖਦਾ ਹੈ ਕਿ ਅਸੀਂ ਬਾਈ ਸੌ ਮਿਲਟਰੀ ਦਾ ਬੰਦਾ ਜਿਨ੍ਹਾਂ ਨੂੰ ਘੰਟਾ ਘਰ ਵਾਲੇ ਪਾਸੇ ਤੋਂ ਕੂਹਣੀਆਂ ਦੇ ਭਾਰ ਰੀਂਗਦੇ ਹੋਏ ਅੰਦਰ ਭੇਜਣਾ ਸੀ, ਬਾਈ ਸੌ ਦੇ ਉੱਪਰ ਸੈਂਤੀ ਸਤਾਰਾਂ ਸੌ ਬੰਦਾ ਜਿਹੜਾ ਸੀ ਮਿਲਟਰੀ ਦਾ, ਉਹ ਸਿਰਫ ਫਾਇਰਿੰਗ ਦਾ ਕਵਚ ਬਣਾ ਕੇ ਰੱਖੇਗਾ। ਉਹ ਫਾਇਰਿੰਗ ਕਰ ਰਹੇ ਸੀ, ਉਹ ਥੱਲੇ ਦੀ ਜਾ ਰਹੇ ਸਨ ਵੀ ਕਿਸੇ ਤਰ੍ਹਾਂ ਇਹਨਾਂ ਨੂੰ ਅਕਾਲ ਤਖਤ ਤੱਕ ਪਹੁੰਚਾਇਆ ਜਾਏ। ਪਰ ਹੈਰਾਨਗੀ ਹੈ, ਉਹ ਆਪ ਲਿਖਦਾ ਹੈ ਕੇ ਐਸ ਬਰਾੜ, ਬਾਈ ਸੌ ਤੇ ਸਤਾਰਾਂ ਸੌ, ਤੇ ਜਿਸ ਵੇਲੇ ਇਸ ਗਲਤ ਮਨਸੂਬੇ ਦੇ ਨਾਲ ਗੁਰੂ ਦੇ ਘਰ ਨੂੰ ਮੱਥਾ ਲਾਉਣ ਗਈ ਹੈ ਫੌਜ, ਤੇ ਵਾਪਸ ਕਿੰਨੇ ਆਏ, ਉਹ ਆਪ ਲਿਖਦਾ ਹੈ ਤਿੰਨ ਸੌ ਬਾਹਠ ਬੰਦੇ ਵਾਪਸ ਆਏ, ਬਾਕੀ ਸਾਰੇ ਹੀ ਸਾਰਿਆਂ ਨੂੰ ਪਰਮਵੀਰ ਚੱਕਰ ਦਿੱਤੇ ਗਏ ਸਿੰਘਾਂ ਵੱਲੋਂ। ਬਹੁਤ ਨੁਕਸਾਨ ਵੀ ਹੋਇਆ ਹੈ, ਪਰ ਇਹਦਾ ਜਿਹੜਾ ਮਨਸੂਬਾ ਜਿਹੜਾ ਸੀ ਬਹੁਤ ਭਿਆਨਕ ਸੀ, ਪੁਰਾਤਨ ਕਾਫੀ ਤਿਆਰੀ ਸੀ ਇਸ ਦੀ। ਇਸ ਗੱਲ ਦੇ ਵਿੱਚ ਕੋਈ ਆਪ ਜੀ ਵੀ ਸਾਰੇ ਪੜ੍ਹੇ ਲਿਖੇ ਹੋ, ਇਹਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਜ਼ਿੰਮੇਵਾਰ ਆ, ਸਾਰੀਆਂ। ਮੇਨ ਤਾਂ ਕਾਂਗਰਸ ਹੈ, ਸਮੇਂ ਦੀ ਹਕੂਮਤ ਸੀ, ਭਾਵੇਂ ਅਕਾਲੀ ਹੋਣ ਭਾਵੇਂ ਬੀਜੇਪੀ ਹੋਵੇ, ਸਾਰਿਆਂ ਨੇ ਹੀ ਪੂਰਾ ਜ਼ੋਰ ਲਾਇਆ ਵੀ ਕਿਸੇ ਤਰ੍ਹਾਂ ਹਮਲਾ ਕੀਤਾ ਜਾਏ। ਤੇ ਉਹ ਸਮਾਂ ਸੀ, ਪਰ ਜਿਹਨੇ ਵੀ ਕੀਤਾ ਹੈ ਤੇ ਬਚਿਆ ਤਾਂ ਕੁਝ ਵੀ ਨਹੀਂ ਉਹਨਾਂ ਦਾ, ਤੇ ਨਾ ਰਹੇਗਾ ਜਿਸ ਨੇ ਵੀ ਕਿਸੇ ਨੇ ਹਮਲਾ ਕੀਤਾ ਹੈ। ਦੁਨੀਆ ਤੋਂ ਖਤਮ ਹੋ ਗਏ। ਹਰੇਕ ਫੌਜ ਦੇ ਵਿੱਚ ਜਰਨੈਲ ਹੁੰਦੇ ਆ, ਜਰਨੈਲ ਜਿਹੜੇ ਆ ਫੌਜ ਨੂੰ ਅਗਵਾਈ ਕਰਦੇ ਆ। ਕੋਈ ਵੀ ਫੌਜ, ਭਾਵੇਂ ਪੁਰਾਣੇ ਸਮਿਆਂ ਦੇ ਵਿੱਚ ਛੋਟੀਆਂ-ਛੋਟੀਆਂ ਰਿਆਸਤਾਂ ਹੁੰਦੀਆਂ ਸੀ ਰਾਜਿਆਂ ਦੀਆਂ, ਉਹਨਾਂ ਦੇ ਵਿੱਚ ਵੀ ਹੁੰਦੇ ਸਨ। ਪਰ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਵਿੱਚ ਤਿੰਨ ਜਰਨੈਲ ਹੈ, ਉਹਨਾਂ ਦੇ ਵਿੱਚੋਂ ਦੋ ਨਾਇਕ ਆ, ਇੱਕ ਖਲਨਾਇਕ ਹੈ। ਤਿੰਨ ਜਰਨੈਲ ਆ ਇਸ ਪੂਰੇ ਘੱਲੂਘਾਰੇ ਦੇ ਵਿੱਚ, ਦੋ ਨਾਇਕ ਹਨ, ਇੱਕ ਖਲਨਾਇਕ ਹੈ। ਨਾਇਕ ਕੌਣ ਹੈ? ਪਹਿਲਾ ਨਾਇਕ ਉਸ ਸਮੇਂ ਦਾ ਮਿਲਟਰੀ ਦਾ ਮੁਖੀ ਐਸ ਕੇ ਸਿਨਹਾ, ਜਿਹਦਾ ਜਨਮ ਹੀ ਪਟਨਾ ਸਾਹਿਬ ਦੀ ਧਰਤੀ ਤੇ ਹੋਇਆ ਉੱਨੀ ਸੌ ਤਰਵੰਜਾ ਦੇ ਵਿੱਚ। ਪਹਿਲਾਂ ਉਸ ਨੂੰ ਚੁਣਿਆ ਗਿਆ।
ਤੇ ਇਹ ਦੱਸਿਆ ਗਿਆ ਤੇ ਕਦੋਂ ਉਹਨੂੰ ਫੋਨ ਕੀਤਾ ਗਿਆ, ਉਹ ਆਪਣੀ ਕਿਤਾਬ ਵਿੱਚ ਲਿਖਦਾ ਉੱਨੀ ਸੌ ਇਕਿਆਸੀ ਨੂੰ ਹੀ। ਉਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਜੀ ਅਕਾਲ ਤਖਤ ਜਾਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਵੀ ਨਹੀਂ ਸਨ, ਆਪਣੇ ਹੈੱਡਕੁਆਟਰ ਦਮਦਮੀ ਟਕਸਾਲ 'ਚ ਰਹਿੰਦੇ ਸਨ। ਇਹ ਪਹਿਲਾਂ ਤੋਂ ਬਿਉਂਤ ਸੀ ਸਰਕਾਰ ਦੀ। ਦੋ ਜਗ੍ਹਾ ਯੂਪੀ ਦੇ ਵਿੱਚ ਉਹ ਜਗ੍ਹਾ ਬਣਾ ਕੇ ਟ੍ਰੇਨਿੰਗ ਦਿੱਤੀ ਗਈ, ਪਾਣੀ ਦੇ ਵਿੱਚ ਵੀ ਟ੍ਰੇਨਿੰਗ ਦਿੱਤੀ ਵੀ, ਸਰੋਵਰ ਦੇ ਵਿੱਚੋਂ ਵੀ ਟ੍ਰੇਨਿੰਗ ਦਿੱਤੀ ਗਈ ਕਿ ਉੱਥੇ ਕਿੱਦਾਂ ਜਾ ਕੇ ਹਮਲੇ ਕਰਨੇ ਆ। ਤੇ ਪਰ ਸੰਤ ਬਾਬਾ ਜਰਨੈਲ ਸਿੰਘ ਨੂੰ ਪਿਆਰ ਕਰਨ ਵਾਲੀ ਬਹੁਤ ਦੁਨੀਆ ਸੀ, ਅੱਜ ਵੀ ਹੈ ਔਰ ਰਹੇਗੀ। ਤੇ ਆਪਣੇ ਸਿੱਖ ਵੀ ਮਿਲਟਰੀ ਦੇ ਵਿੱਚ ਬਹੁਤਾਤ ਵਿੱਚ ਸਨ, ਖਬਰਾਂ ਪਹੁੰਚਦੀਆਂ ਸਨ। ਐਸ ਕੇ ਸਿਨਹਾ ਨੂੰ ਫੋਨ ਆਉਂਦਾ, ਕਹਿੰਦਾ ਮੈਨੂੰ ਫੋਨ ਕੀਤਾ ਗਿਆ ਸਰਕਾਰ ਵੱਲੋਂ ਵੀ ਇਹ ਕੰਮ ਕਰਨਾ ਹੈ। ਉਹ ਕਹਿਣ ਲੱਗਾ ਮੈਂ ਉਹਨਾਂ ਨੂੰ ਰਾਏ ਦਿੱਤੀ ਵੀ ਇਹ ਕੰਮ ਤੁਸੀਂ ਭੁੱਲ ਕੇ ਵੀ ਨਾ ਕਰਿਓ, ਉਹ ਸਿੱਖਾਂ ਦਾ ਮਰਕਜ਼ ਹੈ। ਜਿੰਨੇ ਸਾਡੇ ਸਾਥੀ, ਭਾਵੇਂ ਕੋਈ ਸਿਪਾਹੀ ਹੈ, ਕੋਈ ਵੱਡੇ ਰੈਂਕ ਦਾ ਹੈ, ਕੋਈ ਅਫਸਰ ਹੈ, ਜਿਹੜਾ ਸਿੱਖ ਹੈ ਨਾ, ਜਿਸ ਵੇਲੇ ਮਿਲਟਰੀ ਵਿੱਚ ਭਰਤੀ ਹੁੰਦਾ ਤੇ ਕਸਮ ਆਪਣੇ ਗੁਰੂ ਦੀ ਖਾਂਦਾ, ਤੇ ਉਹ ਕਿੱਦਾਂ ਬਰਦਾਸ਼ਤ ਕਰੇਗਾ ਵੀ ਸਾਡੇ ਗੁਰੂ ਦੇ ਉੱਪਰ ਹਮਲਾ ਕੀਤਾ ਜਾਏ, ਗੁਰੂ ਘਰ ਦੇ ਉੱਪਰ ਹਮਲਾ ਕੀਤਾ ਜਾਏ। ਤੁਹਾਨੂੰ ਸਦੀਆਂ ਤੱਕ ਮਾਫ ਨਹੀਂ ਕਰਨਗੇ। ਐਸ ਕੇ ਸਿਨਹਾ ਨੂੰ ਇੰਨਾ ਜਲੀਲ ਕੀਤਾ ਗਿਆ ਇਸ ਸਮੇਂ ਦੀ ਸਰਕਾਰ, ਕਾਂਗਰਸ ਸਰਕਾਰ ਵੱਲੋਂ। ਉਹਦੀ ਜਿਹੜੀ ਪਦਵੀ ਵਧਣੀ ਸੀ, ਉਹਨੇ ਮੁਖੀ ਬਣਨਾ ਸੀ ਮਿਲਟਰੀ ਦਾ, ਉਸ ਨੂੰ ਨਹੀਂ ਬਣਾਇਆ ਗਿਆ। ਉਸਨੇ ਫਿਰ ਅਸਤੀਫਾ ਦੇ ਦਿੱਤਾ ਸੀ। ਪਰ ਉਹਨੇ ਕਿਤਾਬ ਲਿਖੀ ਹੈ ਕਿ ਮੈਨੂੰ ਇਸ ਤਰ੍ਹਾਂ ਕੀਤਾ ਗਿਆ, ਮੈਨੂੰ ਦੱਸਿਆ ਗਿਆ, ਕਿਹਾ ਗਿਆ, ਤੇ ਉਸਨੇ ਬਰਦਾਸ਼ਤ ਨਹੀਂ ਕੀਤਾ। ਹੁਣ ਦੂਸਰਾ ਦੇਖ ਲਓ, ਇੱਕ ਬਣਿਆ ਜੰਮਿਆ ਤਾਂ ਸਿੱਖ ਪਰਿਵਾਰ ਦੇ ਵਿੱਚ ਸੀ, ਸਿੱਖ ਪਰਿਵਾਰ ਦੇ ਵਿੱਚ ਜੰਮਿਆ ਕੇ ਐਸ ਬਰਾੜ ਜਿਹੜਾ, ਪਰ ਜਦੋਂ ਭਰਤੀ ਹੋਇਆ ਆਪਣੇ ਕੇਸਾਂ ਦੀ ਬੇਅਦਬੀ ਕਰਨ ਲਈ ਤਿਲਾਂਜਲੀ ਦੇ ਦਿੱਤੀ ਕੇਸਾਂ ਨੂੰ, ਨੌਕਰੀ ਨੂੰ ਸਾਹਮਣੇ। ਹੁਣ ਜਿਸ ਵੇਲੇ ਐਸ ਕੇ ਸਿਨਹਾ ਮਨਾ ਕਰਦਾ ਹੈ ਤੇ ਇਹਨੂੰ ਚੁਣਿਆ ਜਾਂਦਾ ਤੇ ਇਹਨੇ ਹਾਂ ਕਰ ਦਿੱਤੀ, ਮੈਂ ਕੰਮ ਕਰਾਂਗਾ। ਪਰ ਹੈਰਾਨਗੀ ਹੁੰਦੀ ਹੈ, ਮੇਰੇ ਕੋਲ ਕਿਤਾਬ ਹੈ, ਤੁਹਾਨੂੰ ਕਦੇ ਮੌਕਾ ਪੜ੍ਹਨੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਪਰ ਰੋਇਆ ਵੀ ਬਹੁਤ ਉਹ ਕਿਤਾਬ ਦੇ ਵਿੱਚ। ਲਿਖਦਾ ਤਾਂ ਉਹ ਆਪਣੇ ਵੱਲੋਂ ਵੱਧ ਚੜਾ ਕੇ ਲਿਖਦਾ, ਘੱਟ ਨੁਕਸਾਨ ਲਿਖਿਆ ਹੈ, ਪਰ ਗਿਣਤੀ ਲਿਖਦਾ ਹੈ, ਬਹੁਤ ਲਿਖਦਾ। ਪਰ ਜੋ ਉਹਦੇ ਨਾਲ ਹੋਇਆ ਉਹ ਆਪ ਹੀ ਲਿਖਦਾ ਕਿ ਐਸ ਬਰਾੜ ਕਿ ਮੈਨੂੰ ਸਰੀਰ ਦੇ ਵਿੱਚ ਅੰਦਰੂਨੀ ਸੱਟ ਵੀ ਲੱਗੀ ਉਹਦੇ ਵਿੱਚ, ਕਿਉਂਕਿ ਜਿਸ ਵੇਲੇ ਗਿਆਨੀ ਜੈਲ ਸਿੰਘ ਗਿਆ ਸੀ ਤੇ ਉਸ ਵੇਲੇ ਵੀ ਇੱਕ ਸਿੰਘ ਨੇ ਗੋਲੀ ਚਲਾ ਦਿੱਤੀ ਸੀ ਤੇ ਇਹ ਕੇ ਐਸ ਬਰਾੜ ਸਰੋਵਰ ਵਿੱਚ ਛਲਾਂਗ ਮਾਰ ਕੇ ਬਚਿਆ ਸੀ।
ਤੇ ਉਸ ਵੇਲੇ ਇਹਦਾ ਆਪਰੇਸ਼ਨ ਜਿਹੜਾ ਸੀ ਅਮਰੀਕਾ ਦੇ ਸਰਕਾਰ ਨੇ ਉਹਨੂੰ ਜਾਣ ਹੀ ਨਹੀਂ ਦਿੱਤਾ। ਕਹਿੰਦਾ ਮੈਂ ਆਪਣੇ ਖਰਚੇ ਤੇ ਜਾ ਕੇ ਆਪਰੇਸ਼ਨ ਕਰਾਇਆ। ਸਾਨੂੰ ਵਰਤਿਆ ਗਿਆ, ਗਵਰਨਮੈਂਟ ਸਾਡਾ ਕੋਈ ਖਿਆਲ ਹੀ ਨਹੀਂ ਕੀਤਾ। ਹੁਣ ਪਛਤਾਵਾ ਵੀ ਕਰ ਰਿਹਾ ਉਹਦੇ ਕਿਤਾਬ ਦੇ ਵਿੱਚ। ਔਰ ਇੱਥੋਂ ਤੱਕ ਕਿਉਂਕਿ ਜਿਨ੍ਹਾਂ ਨੇ ਕੀਤਾ ਮੱਥਾ ਲਾਇਆ, ਹਾਲਤ ਉਹਨਾਂ ਦੇ ਭੈੜੇ ਹੋਏ ਆ। ਲਿਖਦਾ, ਕਹਿੰਦਾ ਮੇਰੇ ਪੁੱਤਰ ਦੀ, ਮੇਰੇ ਜਵਾਨ ਪੁੱਤਰ ਦੀ ਮੌਤ ਹੋ ਗਈ ਐਕਸੀਡੈਂਟ ਦੇ ਵਿੱਚ, ਕਿਸੇ ਨੇ ਮੈਨੂੰ ਖਬਰ ਨਹੀਂ ਦਿੱਤੀ। ਲਾਸ਼ ਘਰ ਦੇ ਵਿੱਚ ਮੇਰੇ ਪੁੱਤਰ ਦੀ ਲਾਸ਼ ਸੜਦੀ ਰਹੀ। ਤਿੰਨ ਦਿਨਾਂ ਬਾਅਦ ਮੈਨੂੰ ਪਤਾ ਲੱਗਾ, ਜਿਸ ਵੇਲੇ ਅਸੀਂ ਗਏ ਇੰਨੀ ਬਦਬੂ ਮਾਰ ਰਹੀ ਸੀ ਲਾਸ਼, ਵੀ ਤੂੰ ਵੀ ਤਾਂ ਕਿੰਨੀਆਂ ਲਾਸ਼ਾਂ ਉੱਤੇ ਸੜ ਅਤਿਆਚਾਰ ਕੀਤੇ ਨਾ ਦਰਬਾਰ ਸਾਹਿਬ ਦੇ ਵਿੱਚ, ਕਿੰਨੇ ਕੀਤੇ ਆ। ਤੋਪਾਂ ਲੈ ਕੇ, ਟੈਂਕ ਲੈ ਕੇ ਪਹੁੰਚੇ। ਇੱਥੋਂ ਤੱਕ ਜਿਹੜੇ ਉਹ ਹਵਾਈ ਜਹਾਜ਼ ਦੇ ਰਾਹੀਂ ਉੱਪਰੋਂ ਕਮਾਂਡੋ ਥੱਲੇ ਸਿੱਟੇ ਗਏ, ਕਿਉਂਕਿ ਉਹਦੇ ਵਿੱਚ ਇੱਕੋ ਡਰ ਸੀ। ਆਪ ਲਿਖਦਾ ਹੈ ਵੀ ਸਾਨੂੰ ਇੱਕੋ ਡਰ ਸੀ, ਉਹ ਡਰ ਸੀ ਜਨਰਲ ਸੁਬੇਗ ਸਿੰਘ ਦਾ। ਜਨਰਲ ਸੁਬੇਗ ਸਿੰਘ ਉਹ ਹੈ ਜਿਹਨਾਂ ਬੰਗਲਾਦੇਸ਼ ਦੀ ਲੜਾਈ ਦੇ ਵਿੱਚ ਨੱਬੇ ਹਜ਼ਾਰ ਬੰਦਿਆਂ ਦੇ ਹੱਥ ਖੜੇ ਕਰਾਏ ਸੀ। ਗੁਰੀਲਾ ਯੁੱਧ ਦਾ ਮਹਾਨ ਜਰਨੈਲ ਸੀ। ਉੱਨੀ ਸੌ ਪੈਂਹਠ ਦੀ ਲੜਾਈ ਦੇ ਵਿੱਚ ਵੀ ਰਿਹਾ। ਉਹਨੂੰ ਉੱਨੀ ਸੌ ਤਰਤਾਲੀ ਵਿੱਚ ਚੁਣਿਆ ਗਿਆ ਸੀ ਜਨਰਲ ਸੁਬੇਗ ਸਿੰਘ। ਪਰ ਇੰਦਰਾ ਗਾਂਧੀ ਨੇ, ਉਹਦਾ ਦੁਸ਼ਮਣ ਸੀ ਰਾਜਨੀਤਿਕ ਜੈ ਪ੍ਰਕਾਸ਼ ਨਾਰਾਇਣ, ਤੇ ਉਹਨੇ ਹੁਣ ਪੁਲਿਸ ਖਰਾਬ ਹੋ ਗਈ ਤੇ ਉਹਨੇ ਇਹਨੂੰ ਚੁਣਿਆ ਵੀ ਜੇ ਆਪਣੇ ਜਨਰਲ ਸੁਬੇਗ ਸਿੰਘ ਨੂੰ ਆਖਿਆ ਕਿ ਇਹਨੂੰ ਤੁਸੀਂ ਕਿਸੇ ਤਰ੍ਹਾਂ ਇਹਨੂੰ ਠੰਡਾ ਕਰੋ, ਇਹਨੂੰ ਪਕੜੋ ਜੈ ਪ੍ਰਕਾਸ਼ ਨਾਰਾਇਣ ਨੂੰ। ਤੇ ਜਨਰਲ ਸੁਬੇਗ ਸਿੰਘ ਨੇ ਆਖਿਆ ਸੀ ਮਿਲਟਰੀ ਦਾ ਕੰਮ ਨਹੀਂ ਹੈ ਇਹ, ਰਾਜਨੀਤਿਕ ਕੰਮ ਅਸੀਂ ਨਹੀਂ ਕਰਦੇ, ਅਸੀਂ ਕੰਮ ਨਹੀਂ ਕਰਨਾ। ਉਥੋਂ ਉਹਦੀ ਅੱਖ ਵਿੱਚ ਰੜਕਣ ਲੱਗ ਗਿਆ ਜਨਰਲ ਸੁਬੇਗ ਸਿੰਘ। ਸਿਰਫ ਪੱਚੀ ਸੌ ਰੁਪਏ ਦੇ ਇੱਕ ਕਿਸੇ ਨੇ ਗਿਫਟ ਦਿੱਤਾ ਸੀ, ਉਹਦੇ ਇਲਜ਼ਾਮ ਦੇ ਵਿੱਚ ਜਨਰਲ ਸੁਬੇਗ ਦੇ ਉੱਪਰ ਲਾਇਆ ਗਿਆ, ਜਿਹਨੂੰ ਐਡੀ ਵੱਡੀ ਮਹਾਨ ਪਦਵੀ, ਜਿਹਨੇ ਦੇਸ਼ ਦੀ ਕੁਰਬਾਨੀ, ਐਸਾ ਮਹਾਨ ਜਰਨੈਲ ਜਨਰਲ ਸੁਬੇਗ ਸਿੰਘ ਜੋ ਅੱਜ ਦੇ ਦਿਨ ਸ਼ਹੀਦ ਹੋਇਆ। ਪਾਕਿਸਤਾਨ ਦੀ ਲੜਾਈ ਲੱਗੀ ਹੋਈ ਹੈ, ਘਰੋਂ ਤਾਰ ਆਉਂਦੀ ਹੈ, ਉਹਦੀ ਮਾਤਾ ਦੀ ਤਾਰ ਆਈ, ਪੜ੍ਹ ਕੇ ਜੇਬ 'ਚ ਪਾ ਲਈ। ਕੀ ਸੀ ਤਾਰ ਦੇ ਵਿੱਚ ਲਿਖਿਆ? ਤੇਰੇ ਪਿਤਾ ਦੀ ਮੌਤ ਹੋ ਗਈ, ਗਿਆ ਨਹੀਂ। ਕਹਿੰਦਾ ਵੀ ਜੇ ਮੈਂ ਪਿੱਛੇ ਹਟ ਗਿਆ ਤੇ ਬਾਕੀਆਂ ਦਾ ਵੀ ਮਨੋਬਲ ਡਿੱਗ ਜਾਏਗਾ। ਬਹੁਤ ਦਿਨਾਂ ਬਾਅਦ ਵਾਪਸ ਆਇਆ ਤੇ ਮਾਂ ਨੇ ਆਖਿਆ ਜੀ ਪੁੱਤਰ ਸ਼ਾਬਾਸ਼। ਮਾਂ ਨੇ ਨਹੀਂ ਆਖਿਆ ਵੀ ਤੂੰ ਆਇਆ ਨਹੀਂ, ਤੇਰੇ ਪਿਤਾ ਦੀ ਮੌਤ ਹੋ ਗਈ, ਕਿਉਂ ਨਹੀਂ ਆਇਆ? ਉਹਨੇ ਨਹੀਂ ਆਖਿਆ। ਕੋਈ ਭੁੱਖਾ ਨੰਗਾ ਨਹੀਂ ਘਰੋਂ ਵੀ, ਕਹਿੰਦੇ ਸੌ ਏਕੜ ਉਸ ਵੇਲੇ ਜ਼ਮੀਨ ਸੀ ਉਹਨਾਂ ਦੀ, ਤੇ ਉਹ ਪਰਿਵਾਰ ਹੈ ਜਨਰਲ ਸੁਬੇਗ ਸਿੰਘ ਦਾ ਪੜਦਾਦਾ ਭਾਈ ਮਹਿਤਾਬ ਸਿੰਘ ਮੀਰਾ ਕੋਟ, ਜਿਹਨੇ ਮੱਸਾ ਰੰਗੜ ਦਾ ਸਿਰ ਵੱਢਿਆ ਸੀ। ਲੈਣ ਗੁਰੂ ਸਾਹਿਬ ਜੀ ਆਪਣੀ ਸੇਵਾ ਵਾਸਤੇ ਆਪੇ ਲੈ ਕੇ ਆਏ। ਜਿਸ ਵੇਲੇ ਮੱਸਾ ਰੰਗੜ ਨੇ ਦਰਬਾਰ ਸਾਹਿਬ ਦੇ ਵਿੱਚ ਬੈਠ ਕੇ ਸ਼ਰਾਬਾਂ ਪੀਤੀਆਂ, ਕੰਜਰੀਆਂ ਦੇ ਨਾਚ ਨੱਚੇ, ਉਸ ਵੇਲੇ ਸਿੱਖਾਂ ਨੂੰ ਪਤਾ ਲੱਗਾ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਆਏ ਸਨ। ਭਾਈ ਮਹਿਤਾਬ ਸਿੰਘ ਦੇ ਪਰਿਵਾਰ ਦੇ ਵਿੱਚੋਂ ਹੈ ਜਨਰਲ ਸੁਬੇਗ ਸਿੰਘ। ਹੁਣ ਜਨਰਲ ਸੁਬੇਗ ਸਿੰਘ ਨੂੰ ਸੀ, ਕਿਉਂਕਿ ਲੋਕ ਉਸ ਵੇਲੇ ਕੀ ਕਰਦੇ ਸਨ, ਜਿਸ ਵੇਲੇ ਕੋਈ ਰਿਟਾਇਰ ਹੋ ਜਾਂਦਾ ਸੀ, ਕੋਈ ਵੀ ਨੌਕਰੀ ਹੁੰਦੀ ਸੀ ਤੇ ਕਾਂਗਰਸ ਪਾਰਟੀ ਜੁਆਇਨ ਕਰ ਲੈਂਦਾ ਸੀ। ਉਸ ਵੇਲੇ ਹੀ ਵੱਡੀ ਪਾਰਟੀ ਸੀ। ਜਨਰਲ ਸੁਬੇਗ ਸਿੰਘ ਦੇ ਮਨ ਦੇ ਵਿੱਚ ਸੀ, ਗੁੱਸਾ ਵੀ ਸੀ ਵੀ ਮੈਂ ਹੋਰ ਪਾਸੇ ਜਾਣਾ, ਤੇ ਅਕਾਲੀਆਂ ਦੇ ਨਾਲ ਰਲਿਆ। ਪਿੰਡ ਹੈ ਉੱਥੇ ਨਾਲ ਹੀ ਹੈ ਜਨਰਲ ਸੁਬੇਗ ਸਿੰਘ ਦਾ। ਇਹ ਵੀ ਹੁਣ ਨਾਇਕ ਹੈ ਤੇ ਇੱਕ ਖਲਨਾਇਕ, ਦੋ ਨਾਇਕ ਹੋ ਗਏ, ਐਸ ਕੇ ਸਿਨਹਾ ਤੇ ਜਨਰਲ ਸੁਬੇਗ ਸਿੰਘ। ਤੇ ਖਲਨਾਇਕ ਜਿਹੜਾ ਹੈ ਉਹ ਕੇ ਐਸ ਬਰਾੜ। ਅੱਜ ਵੀ ਪਿੰਡ ਹੈ ਖਿਆਲਾ ਆਨੰਦ ਸਿੰਘ ਵਾਲਾ, ਅੰਮ੍ਰਿਤਸਰ ਸਾਹਿਬ ਤੋਂ ਅੱਠ ਕਿਲੋਮੀਟਰ ਹੈ ਜਨਰਲ ਸੁਬੇਗ ਸਿੰਘ ਦਾ। ਤੇ ਜਨਰਲ ਸੁਬੇਗ ਸਿੰਘ ਨੇ ਫਿਰ ਮਨ ਦੇ ਵਿੱਚ ਸੋਚਿਆ, ਕਿਉਂਕਿ ਸਰਕਾਰਾਂ ਜਿਹੜੀਆਂ ਹੁੰਦੀਆਂ ਵੈਸੇ ਵੀ ਮੱਖੀਆਂ ਨੂੰ ਸੁਗੰਧੀ ਚੰਗੀ ਨਹੀਂ ਲੱਗਦੀ, ਚੋਰਾਂ ਨੂੰ ਰੋਸ਼ਨੀ ਚੰਗੀ ਨਹੀਂ ਲੱਗਦੀ, ਜਿਹੜੇ ਮਨ ਦੇ ਝੂਠੇ ਬੰਦੇ ਹੁੰਦੇ ਆ ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ। ਦਰਸ਼ਨ ਕੀਤੇ ਸੰਤ ਬਾਬਾ ਜਰਨੈਲ ਸਿੰਘ ਜੀ ਦੇ, ਉਹਨਾਂ ਦੇ ਨਾਲ ਹੋ ਗਏ, ਉਹਨਾਂ ਦੀ ਉਹਨਾਂ ਦੇ ਅੰਮ੍ਰਿਤ ਪਾਨ ਕੀਤਾ, ਸੰਗਤ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਇੰਨੀ ਵਿਉਂਤ ਬੰਦੀ ਜਿਹੜੀ ਹੈ ਜੰਗ ਦੀ ਜਿਹੜੀ ਹੈ, ਤੋ ਬਾਰ-ਬਾਰ ਲਿਖਦਾ ਕੇ ਐਸ ਬਰਾੜ ਕਿ ਸਾਨੂੰ ਇੱਕੋ ਡਰ ਸੀ ਵੀ ਕੁਛ ਤਾਂ ਕੁਛ ਕਰੇਗਾ ਜ਼ਰੂਰ ਕੇ ਐਸ ਬਰਾੜ, ਕਿਉਂਕਿ ਪਹਿਲੇ ਦਿਨ ਜਿਸ ਵੇਲੇ ਮਿਲਟਰੀ ਨੇ ਗੋਲੀ ਚਲਾਈ ਤੇ ਇੱਧਰੋਂ ਸਿਰਫ ਦੁਨਾਲੀ ਬੰਦੂਕ ਜਿਹੜੀ ਹੁੰਦੀ ਹੈ ਸਿੰਪਲ ਜਿਹੜੀ ਹੁੰਦੀ ਹੈ, ਉਹਦੀ ਉਹਦੇ ਨਾਲ ਜਵਾਬ ਦਿੱਤਾ ਤੇ ਮਿਲਟਰੀ ਵਾਲੇ ਬੜੇ ਖੁਸ਼ ਹੋ ਗਏ ਵੀ ਅੰਦਰ ਤਾਂ ਕੁਛ ਹਥਿਆਰ ਨਹੀਂ ਹੈਗੇ ਇਹਨਾਂ ਦੇ ਕੋਲ। ਪਰ ਸਿੱਖਾਂ ਕੋਲ ਇਦਾਂ ਦੇ ਹਥਿਆਰ ਸਨ ਜਿਹੜੇ ਸੋਲਾਂ ਸੋਲਾਂ ਮੀਲ ਤੱਕ ਵੀ ਜਿਹੜੇ ਇਸ ਅਸਰ ਕਰਦੇ ਸਨ, ਮਾਰ ਕਰਦੇ ਸਨ। ਜਿਸ ਵੇਲੇ ਉਹ ਜਹਾਜ਼ ਦੇ ਨਾਲ ਕਮਾਂਡੋ ਉਤਾਰੇ ਗਏ ਨੱਬੇ, ਉਹਦੇ ਵਿੱਚੋਂ ਤਿੰਨ ਬਚੇ ਸਨ। ਉੱਤੇ ਉਤਰਦੇ ਹੀ ਜਨਰਲ ਸੁਬੇਗ ਸਿੰਘ ਦੀ ਇੰਨੀ ਵਿਉਂਤਬੰਦੀ ਸੀ। ਕਾਰਨ ਕੀ ਹੈ ਕਿ ਸਮਾਂ ਜਿਹੜਾ ਹੈ ਉਹ ਸਮੇਂ ਦੇ ਵਿੱਚ ਅਸੀਂ ਕਿਸੇ ਦੇ ਉੱਪਰ ਜਾ ਕੇ ਹਮਲਾ ਨਹੀਂ ਕੀਤਾ। ਹੁਣ ਜੇ ਸਾਡੇ ਘਰ ਆ ਕੇ ਕੋਈ ਹਮਲਾ ਕਰਦਾ, ਮੈਂ ਜਿੱਦਾਂ ਬੇਨਤੀ ਕੀਤੀ, ਵਿਉਂਤਬੰਦੀ ਸਰਕਾਰ ਦੀ ਜਿਹੜੀ ਅੰਦਰਲੀ ਨੀਅਤ ਸੀ ਉਹ ਅੱਜ ਤੋਂ ਨਹੀਂ ਸੀ। ਉਸ ਵੇਲੇ ਤਾਂ ਸੰਤ ਜੀ ਉੱਥੇ ਰਹਿੰਦੇ ਨਹੀਂ ਸਨ। ਉੱਨੀ ਸੌ ਇਕਿਆਸੀ ਤੋਂ ਵਿਉਂਤਬੰਦੀ ਆ, ਔਰ ਉਹਨਾਂ ਨੂੰ ਪਤਾ ਲੱਗਾ ਤੇ ਉਹ ਤਿਆਰੀ ਸ਼ੁਰੂ ਕਰ ਦਿੱਤੀ ਵੀ ਜੇ ਫੌਜ ਚੜ੍ਹਦੀ ਹੈ ਤੇ ਅਸੀਂ ਉਹਦਾ ਜਵਾਬ ਜ਼ਰੂਰ ਦਿਆਂਗੇ। ਚਮਕੌਰ ਦੀ ਗੜ੍ਹੀ ਯਾਦ ਕਰਾ ਦਿੱਤੀ, ਚਾਲੀ ਸਿੰਘ ਸਨ ਉੱਥੇ, ਦਸ ਲੱਖ ਦੀ ਫੌਜ। ਇੱਥੇ ਉਹ ਫੌਜਾਂ ਲੱਗੀਆਂ ਜਿਹੜੀਆਂ ਬਾਹਰਲੇ ਦੇਸ਼ਾਂ ਨੂੰ ਜਿੱਤਣ ਵਾਸਤੇ ਲੱਗਦੀਆਂ ਹਨ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਲਾਈਆਂ ਗਈਆਂ।
ਤੇ ਉਹ ਸਮਾਂ ਟੈਂਕ ਲੈ ਕੇ ਗਏ, ਤੇ ਅੱਜ ਕਿਉਂਕਿ ਨਿਸ਼ਾਨੀਆਂ ਅਸੀਂ ਆਪਣੇ ਆਪ ਖਤਮ ਕਰ ਦਿੱਤੀਆਂ, ਇਤਿਹਾਸ ਅਸੀਂ ਆਪਣੇ ਆਪ ਖਤਮ ਕਰ ਦਿੱਤਾ। ਮੈਂ ਅੱਜ ਫੋਟੋ ਦੇਖ ਰਿਹਾ ਸੀ, ਪਰਕਰਮਾ ਦੇ ਵਿੱਚ ਆਪਾਂ ਜਾਂਦੇ ਤੇ ਉੱਥੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ। ਪਹਿਲਾਂ ਉੱਥੇ ਫਰਸ਼ ਜਿਹੜਾ ਸੀ, ਉਹਦੇ ਫਰਸ਼ ਦੇ ਵਿੱਚ ਇੱਕ ਗੋਲ ਇੱਕ ਫਰਸ਼ ਲਾਇਆ ਸੀ ਗੋਲ, ਉਹਦੇ ਉੱਪਰ ਮਾਲਾ ਪਾਈ ਹੁੰਦੀ ਸੀ, ਪਹਿਲਾਂ ਹਾਰ ਪਾਇਆ ਹੁੰਦਾ ਸੀ, ਹੁਣ ਨਹੀਂ, ਉਹਨੂੰ ਮਿਟਾਈ ਦਿੱਤਾ ਗਿਆ। ਕਿਉਂਕਿ ਉੱਥੇ ਜਿਸ ਵੇਲੇ ਪਹਿਲਾ ਟੈਂਕ ਗਿਆ ਸੀ ਉਹਦੇ ਵਿੱਚ ਇਹ ਧੱਸ ਗਿਆ ਸੀ, ਅੱਗੇ ਟੈਂਕ ਨਹੀਂ ਗਿਆ ਸੀ। ਪੱਕੇ ਉਹ ਟੈਂਕ ਬਹੁਤ ਵੱਡੇ ਸੀ, ਉਹਨਾਂ ਦੀ ਮਾਰਾਂ ਬਹੁਤ ਹੁੰਦੀਆਂ ਹਨ, ਦੂਰੋਂ ਹੀ ਗੋਲੇ ਬਰਸਾਏ ਗਏ। ਤੇ ਪਰ ਮਰਜ਼ਾਦਾ ਜਿਹੜੀ ਸੀ ਉਸ ਵੇਲੇ ਚਾਰ ਤਰੀਕ ਨੂੰ ਵੀ ਚੱਲੀ। ਉਸ ਵੇਲੇ ਰਾਗੀ ਸਿੰਘ ਦਾ ਨਾਮ ਲਿਖਿਆ ਭਾਈ ਅਮਰੀਕ ਸਿੰਘ, ਜਿਨ੍ਹਾਂ ਨੇ ਚਾਰ ਤਰੀਕ ਨੂੰ ਵੀ ਆਸਾ ਕੀ ਵਾਰ ਦਾ ਕੀਰਤਨ ਕੀਤਾ। ਔਰ ਗੁਰੂ ਸਾਹਿਬ ਦਾ ਸਰੂਪ ਚਾਰ ਤਰੀਕ ਨੂੰ ਅਕਾਲ ਤਖਤ ਸਾਹਿਬ ਨਹੀਂ ਗਿਆ, ਫਿਰ ਉੱਪਰਲੀ ਮੰਜ਼ਲ ਦੇ ਉੱਪਰ ਸੁਖਾਸਨ ਕੀਤਾ ਗਿਆ। ਪੰਜ ਨੂੰ ਫਿਰ ਪ੍ਰਕਾਸ਼ ਹੋਇਆ, ਫਿਰ ਭਾਈ ਅਮਰੀਕ ਸਿੰਘ ਜੀ ਨੇ ਆਸਾ ਕੀ ਵਾਰ, ਫਿਰ ਬਦਲ ਬਦਲ ਕੇ ਆਪਸ ਵਿੱਚ ਉਹ ਬੈਠਦੇ ਰਹੇ ਕੀਰਤਨ ਜਿੰਨਾ ਗੁਰੂ ਸਾਹਿਬ ਕਰਾਉਂਦੇ ਰਹੇ, ਸੇਵਾ ਕਰਦੇ ਰਹੇ। ਤੇ ਉਹ ਐਸੀਆਂ ਸ਼ਖਸੀਅਤਾਂ ਕੌਮ ਦੇ ਵਿੱਚ, ਇਤਿਹਾਸ ਦੇ ਵਿੱਚ ਦੋਨਾਂ ਦਾ ਜ਼ਿਕਰ ਹੈ। ਇੱਕ ਸਾਖੀ ਹੈ ਗੁਰੂ ਕਲਗੀਧਰ ਪਾਤਸ਼ਾਹ ਦੀ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਵੇਲੇ ਚਮਕੌਰ ਗੜ੍ਹੀ ਤੋਂ, ਮਾਛੀਵਾੜੇ ਤੋਂ ਮਾਲਵੇ ਦੀ ਧਰਤੀ ਤੇ ਗਏ ਤੇ ਗੁਰੂ ਸਾਹਿਬ ਜੀ ਨੇ ਪਿੰਡਾਂ ਦਾ ਭਰਮਣ ਕੀਤਾ। ਹੁਣ ਗੁਰੂ ਸਾਹਿਬ ਜੀ ਦੇ ਨਾਲ ਹੁਣ ਫੌਜ ਵੀ ਰੱਖਣੀ ਸੀ ਗੁਰੂ ਸਾਹਿਬ ਮਹਾਰਾਜ ਅੱਗੇ ਯੁੱਧ ਮੁਕਤਸਰ ਦਾ ਜੰਗ ਵੀ ਹੋਇਆ, ਹੁਣ ਤਿਆਰੀ ਸ਼ੁਰੂ ਕੀਤੀ। ਤੇ ਗੁਰੂ ਸਾਹਿਬ ਮਹਾਰਾਜ ਨੇ ਮਾਛੀਵਾੜੇ ਤੋਂ ਅਗਲੇ ਪਿੰਡ ਦੇ ਵਿੱਚੋਂ ਗੁਰੂ ਸਾਹਿਬ ਮਹਾਰਾਜ ਇੱਕ ਲੋਹਾਰ ਸੀ, ਉਹਦੇ ਕੋਲੋਂ ਸ਼ਸਤਰ ਵੀ ਲਏ ਗੁਰੂ ਸਾਹਿਬ ਮਹਾਰਾਜ ਨੇ, ਤਿਆਰੀ ਕੀਤੀ। ਤੇ ਗੁਰੂ ਸਾਹਿਬ ਮਹਾਰਾਜ ਜੀ ਨੇ ਬੰਦੇ ਵੀ ਭਰਤੀ ਕੀਤੇ। ਉਹਨਾਂ ਦੇ ਵਿੱਚ ਇੱਕ ਬਰਾੜ ਕਬੀਲਾ ਸੀ, ਜੱਟਾਂ ਦਾ ਨਾਮ ਬਰਾੜ, ਉਹਨਾਂ ਦਾ ਇਹ ਸਰਨੇਮ ਹੈ, ਗੋਤ ਹੈ। ਉਹ ਲੋਕ ਉਹਨਾਂ ਵਾਲੇ ਗੁਰੂ ਸਾਹਿਬ ਜੀ ਦੀ ਫੌਜ ਵਿੱਚ ਭਰਤੀ ਹੋ ਗਏ। ਮਹੀਨਾ ਕੁ ਹੋ ਗਿਆ ਤੇ ਗੁਰੂ ਸਾਹਿਬ ਨੂੰ ਕਹਿਣ ਲੱਗੇ ਸਾਨੂੰ ਤਨਖਾਹ ਦਿਓ। ਗੁਰੂ ਸਾਹਿਬ ਕਹਿਣ ਲੱਗੇ ਵੀ ਹਲੇ ਤਾਂ ਧਨ ਦੌਲਤ ਕੁਛ ਨਹੀਂ ਹੈ ਆਪਣੇ ਕੋਲ, ਜਦੋਂ ਆਏਗਾ ਤੁਹਾਨੂੰ ਜ਼ਰੂਰ ਦਿਆਂਗੇ, ਵੱਧ ਤੋਂ ਵੱਧ ਦੇਵਾਂਗੇ, ਤੁਹਾਡਾ ਸਤਿਕਾਰ ਕਰਾਂਗੇ। ਕਹਿਣ ਲੱਗੇ ਸਾਡੇ ਕੋਲ ਤਾਂ ਅੱਗੇ ਨਹੀਂ ਜਾ ਹੋਣਾ, ਪਹਿਲਾਂ ਤੁਸੀਂ ਆ ਇੱਕ ਮਹੀਨੇ ਦੀ ਤਨਖਾਹ ਦੇ ਦਿਓ। ਕਹਿੰਦੇ ਠੀਕ ਹੈ। ਥੋੜੀ ਦੇਰ ਬਾਅਦ ਇੱਕ ਗੁਰੂ ਕਾ ਸਿੱਖ ਧਨੀ ਪੁਰਸ਼ ਸੀ ਤੇ ਦਸਵੰਧ ਲੈ ਕੇ ਆਇਆ ਸੀ, ਤੇ ਗੁਰੂ ਸਾਹਿਬ ਦੇ ਆਪਣੇ ਸਾਰੇ ਕਾਰਜ ਹੁੰਦੇ ਆ। ਤੇ ਗੁਰੂ ਸਾਹਿਬ ਮਹਾਰਾਜ ਜੀ ਨੇ ਬੁਲਾਇਆ ਵੀ ਭਾਈ ਆ ਜਾਓ, ਆਓ ਤੁਹਾਨੂੰ ਤਨਖਾਹਾਂ ਦੇ ਦਈਏ। ਤੇ ਆਏ ਤੇ ਗੁਰੂ ਸਾਹਿਬ ਇੱਕ ਇੱਕ ਸਵਾਲ ਸਾਰਿਆਂ ਨੂੰ ਪੁੱਛਿਆ ਸੀ ਤੇ ਕਹਿਣ ਲੱਗੇ ਤੁਹਾਨੂੰ ਸਿੱਖੀ ਚਾਹੀਦੀ ਹੈ ਜਾਂ ਤਨਖਾਹ ਚਾਹੀਦੀ ਹੈ?
ਤੇ ਜਵਾਬ ਕੀ ਦਿੰਦੇ ਸੀ ਉਹ ਜਿਹੜੇ ਤਨਖਾਹ ਵਾਲੇ? ਕਹਿਣ ਲੱਗੇ ਸਿੱਖ ਤਾਂ ਅਸੀਂ ਹੈਗੇ ਹੀ ਆ। ਹੁਣ ਅਸੀਂ ਤਾਂ ਪਹਿਰਾਵੇ ਨੂੰ ਸਿੱਖ ਕਹਿੰਦੇ ਆ ਨਾ, ਪਹਿਰਾਵੇ ਨੂੰ ਸਿੱਖ ਕਿਹਾ ਜਾਂਦਾ ਹੈ। ਸਿੱਖੀ ਜਿੰਨੇ ਤੱਕ ਸਾਡੀ ਸੋਚ ਵਿੱਚ ਨਹੀਂ ਹੈ, ਸਾਡੀ ਵਿਚਾਰਾਂ ਦੇ ਵਿੱਚ ਨਹੀਂ ਹੈ, ਪਹਿਰਾਵਾ ਵੀ ਕਿਸੇ ਕੰਮ ਦਾ ਨਹੀਂ ਹੈ। ਦੋਨੇ ਚੀਜ਼ਾਂ ਗੁਰੂ ਸਾਹਿਬ ਮਹਾਰਾਜ ਨੇ ਦਿੱਤੀਆਂ, ਸਾਡੇ ਉੱਪਰ ਬਹੁਤ ਵੱਡੀ ਕਿਰਪਾ ਕੀਤੀ। ਕੀ ਚਾਹੀਦਾ ਹੈ? ਕਿੰਨੇ ਲੋਕ ਛੱਡ ਗਏ ਉੱਨੀ ਸੌ ਚੁਰਾਸੀ ਵਿੱਚ, ਕਹਿੰਦੇ ਅਸੀਂ ਸਿੱਖ ਹੀ ਨਹੀਂ ਆ, ਕੇਸ ਕਟਵਾ ਗਏ। ਕੋਈ ਤੁਹਾਨੂੰ ਥੋੜੇ ਮਾਰਨ ਆਇਆ ਸੀ ਕੋਈ? ਤੇ ਉਹਨਾਂ ਨੂੰ ਦੁਨੀਆ ਯਾਦ ਕਰ ਰਹੀ ਅੱਜ ਵੀ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਹਨ। ਕਿਸ ਚੀਜ਼ ਚਾਹੀਦਾ? ਸਿੱਖੀ ਚਾਹੀਦੀ ਹੈ ਜਾਂ ਤਨਖਾਹ ਚਾਹੀਦੀ? ਗੁਰੂ ਸਾਹਿਬ ਜੀ ਸਿੱਖ ਹਾਂ ਅਸੀਂ, ਤਨਖਾਹ ਦੇ ਦਿਓ। ਦਿੰਦੇ ਰਹੇ ਗੁਰੂ ਸਾਹਿਬ ਜੀ, ਵੰਡਦੇ ਰਹੇ। ਇੱਕ ਆਇਆ ਭਾਈ ਦਾਨਾ, ਉਹਦਾ ਨਾਮ ਹੀ ਸੀ ਭਾਈ ਦਾਨਾ। ਕਹਿਣ ਲੱਗਿਆ ਦਾਨਿਆ ਕੀ ਚਾਹੀਦਾ? ਸਿੱਖੀ ਚਾਹੀਦੀ ਹੈ ਜਾਂ ਤਨਖਾਹ ਚਾਹੀਦੀ ਹੈ? ਕਹਿਣ ਲੱਗਾ ਗੁਰੂ ਸਾਹਿਬ ਮਹਾਰਾਜ ਪੈਸਾ ਨਹੀਂ ਚਾਹੀਦਾ। ਕੀ ਚਾਹੀਦਾ ਦਾਨਿਆ? ਗੁਰੂ ਸਾਹਿਬ ਜੀ ਜੇ ਕਿਰਪਾ ਕਰਨੀ ਹੈ ਤਾਂ ਮੈਨੂੰ ਅੰਮ੍ਰਿਤ ਦੀ ਦਾਤ ਦੇ ਦਿਓ। ਉੱਥੇ ਗੁਰੂ ਸੱਤਿਆਣਾ ਪਿੰਡ ਹੈ ਉੱਥੇ ਮੋਗੇ ਜ਼ਿਲ੍ਹੇ ਦੇ ਵਿੱਚ, ਉੱਥੇ ਗੁਰੂ ਸਾਹਿਬ ਮਹਾਰਾਜ ਜੀ ਨੇ ਅੰਮ੍ਰਿਤ ਦੀ ਦਾਤ ਤਿਆਰ ਕੀਤੀ। ਭਾਈ ਦਾਨੇ ਨੂੰ ਭਾਈ ਦਾਨ ਸਿੰਘ ਬਣਾਇਆ। ਇਹ ਹੁਣ ਦੋ ਪਰਿਵਾਰ ਹੋ ਗਏ ਨਾ। ਇੱਕ ਪਰਿਵਾਰ ਵਸਿਆ ਜਿੱਥੇ ਇਹਦਾ ਜਨਮ ਹੋਇਆ, ਕੀ ਇਹਦਾ ਨਾਮ ਸੀ ਕੇ ਐਸ ਬਰਾੜ, ਉਹਦਾ ਪੱਤੋ ਹੀਰਾ ਪਿੰਡ ਹੈ, ਤੇ ਉਹ ਉੱਥੇ ਪਰਿਵਾਰ ਵਸ ਗਿਆ। ਉਸ ਪਰਿਵਾਰ ਦੇ ਵਿੱਚੋਂ ਇੱਕ ਕੇ ਐਸ ਬਰਾੜ ਪੈਦਾ ਹੋਇਆ, ਉਹ ਵੀ ਬਰਾੜ ਸੀ, ਤੇ ਉਹਦਾ ਪਿੰਡ ਵੀ ਜ਼ਿਲ੍ਹਾ ਮੋਗੇ ਦੇ ਵਿੱਚ ਹੈ। ਤੇ ਇੱਕ ਪਿੰਡ ਜ਼ਿਲ੍ਹਾ ਮੋਗੇ ਵਿੱਚ ਰੋਡੇ ਪਿੰਡ ਹੈ, ਉੱਥੇ ਇੱਕ ਗੁਰੂ ਕਾ ਸਿੱਖ ਸੀ ਭਾਈ ਜੋਗਿੰਦਰ ਸਿੰਘ, ਉਹਦੇ ਸੱਤ ਪੁੱਤਰ ਸਨ, ਤੇ ਸਭ ਤੋਂ ਛੋਟਾ ਪੁੱਤਰ ਸੀ ਜਰਨੈਲ ਸਿੰਘ ਬਰਾੜ। ਅੱਜ ਵੀ ਜੇ ਸਕੂਲ ਦੇ ਕਾਗਜ਼ ਦੇਖੋਗੇ ਤੇ ਉਹਦੇ ਵਿੱਚ ਜਰਨੈਲ ਸਿੰਘ ਬਰਾੜ ਲਿਖਿਆ। ਜੇ ਜਦ ਬਾਅਦ ਵਿੱਚ ਜਾ ਕੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਣੇ। ਤੇ ਉਸ ਵੇਲੇ ਜੇ ਸਤਿਗੁਰੂ ਜੀ ਉਹ ਸੱਤਿਆਣੇ ਪਿੰਡ ਤੋਂ ਚੱਲੇ, ਤੇ ਉਹ ਜਿਹੜੇ ਭਾਈ ਦਾਨ ਸਿੰਘ ਦਾ ਪਰਿਵਾਰ ਸੀ, ਉਹਦੇ ਜਿਹੜੇ ਲੋਕ ਸਨ ਖਾਨਦਾਨ ਦੇ ਸਾਰੇ, ਗੁਰੂ ਸਾਹਿਬ ਦਾ ਸਾਥ ਦਿੱਤਾ ਉਹਨਾਂ ਨੇ। ਤੇ ਗੁਰੂ ਸਾਹਿਬ ਨੇ ਜਿਹੜਾ ਬਾਕੀ ਧਨ ਬਚਿਆ ਸੀ ਨਾ, ਉਹਨੂੰ ਧਰਤੀ ਵਿੱਚ ਦੱਬ ਦਿੱਤਾ। ਤੁਸੀਂ ਅੱਜ ਵੀ ਜਾਓਗੇ ਤੇ ਦਰਸ਼ਨ ਕਰੋ ਉੱਥੇ ਗੁਰਦੁਆਰਾ ਗੁਪਤਸਰ ਸਾਹਿਬ ਸ਼੍ਰੋਮਣੀ ਕਮੇਟੀ ਦੇ ਅੰਡਰ ਦੇ ਵਿੱਚ ਹੈ। ਉਹ ਜਿਹੜੇ ਤਨਖਾਹ ਲੈ ਕੇ ਗਏ ਸੀ ਨਾ, ਉਹਨਾਂ ਨੂੰ ਪਤਾ ਲੱਗ ਗਿਆ ਵੀ ਗੁਰੂ ਸਾਹਿਬ ਜੀ ਬਾਕੀ ਪੈਸੇ ਦੱਬ ਗਏ ਇੱਥੇ ਧਰਤੀ ਵਿੱਚ, ਤੇ ਉਹਨਾਂ ਨੇ ਫਿਰ ਮਿੱਟੀ ਛਾਣਨੀ ਸ਼ੁਰੂ ਕਰ ਦਿੱਤੀ, ਮਿੱਟੀ ਪੱਟੀ, ਹੁਣ ਮਿਲਿਆ ਕੁਛ ਨਹੀਂ, ਅੱਜ ਤੱਕ ਨਹੀਂ ਮਿਲਿਆ ਕਿਸੇ ਨੂੰ। ਗੁਪਤਸਰ ਗੁਰਦੁਆਰੇ ਉੱਥੇ ਗੁਪਤਸਰ ਸਾਹਿਬ ਹੈ।
ਹੁਣ ਦੋ ਬੰਦੇ ਆ, ਇੱਕ ਤਾਂ ਮਿੱਟੀ ਛਾਨਣ ਵਾਲੇ ਹੋ ਗਏ, ਇੱਕ ਸਿੱਖੀ ਮੰਗਣ ਵਾਲੇ ਹੋ ਗਏ। ਤੇ ਕੇ ਐਸ ਬਰਾੜ ਜਿਹੜਾ ਹਮਲਾ ਕਰਨ ਆਇਆ ਤੇ ਉਹਨਾਂ ਵਿੱਚੋਂ ਆ ਜਿਹੜੇ ਮਿੱਟੀ ਛਾਨਣ ਵਾਲੇ ਸਨ, ਤੇ ਇਹ ਬਰਾੜ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਇਹ ਵੀ ਬਰਾੜ। ਮੈਂ ਕੱਲ੍ਹ ਵੀ ਬੇਨਤੀ ਕੀਤੀ, ਸਿਰਫ ਪੰਜ ਜਮਾਤਾਂ ਪੜ੍ਹੇ ਸੀ, ਪਰ ਜਿਹੜੀ ਉਹਨਾਂ ਦੀ ਦੂਰ ਅੰਦੇਸ਼ੀ ਸੀ, ਕੌਮ ਨੂੰ ਜਗਾ ਦਿੱਤਾ। ਕੌਮ ਦੇ ਵਿੱਚ ਇੱਕ ਰੂਹ ਫੂਕੀ ਹੈ, ਸਦੀਆਂ ਤੱਕ ਦੁਨੀਆ, ਜਿੰਨੇ ਤੱਕ ਦੁਨੀਆ ਰਹੇਗੀ ਯਾਦ ਰੱਖੇਗੀ। ਤੇ ਕਿਉਂਕਿ ਜੀਣਾ ਕਿੱਦਾਂ ਹੈ? ਅਣਖ ਦੇ ਨਾਲ, ਗੈਰਤ ਦੇ ਨਾਲ, ਜ਼ਮੀਰ ਮਾਰ ਕੇ ਨਹੀਂ ਜੀਣਾ। ਤੇ ਉਹ ਐਸੀ ਭਾਵਨਾ ਦੇ ਨਾਲ ਆਪਣਾ ਜੀਵਨ ਬਤੀਤ ਕਰਨਾ। ਜਿਹੜਾ ਆਉਂਦਾ ਸੀ ਇੱਕ ਵਾਰੀ ਉਹਨਾਂ ਦਾ ਬਣ ਜਾਂਦਾ ਸੀ, ਜਿਹੜਾ ਵੀ ਇੱਕ ਵਾਰੀ ਦਰਸ਼ਨ ਕਰਦਾ ਸੀ। ਸਰਕਾਰ ਨੇ ਸੋਚਿਆ ਸੀ ਉਹਦੇ ਵਿੱਚ ਹੀ ਜਿਹੜਾ ਚਾਰ ਪੰਜ ਤਰੀਕ ਨੂੰ ਤਕਰੀਬਨ ਚੌਦਾਂ ਅਫਸਰ ਮਿਲਟਰੀ ਦੇ ਸਿੱਖ ਸਮਝੌਤਾ ਕਰਨ ਵਾਸਤੇ ਭੇਜੇ, ਪੈਕੇਜ ਵੀ ਭੇਜਿਆ ਵੀ ਆਹ ਪੈਕੇਜ ਦਿੱਤਾ ਜਾਏਗਾ, ਤੁਸੀਂ ਇਹ ਛੱਡ ਦਿਓ, ਇੱਥੇ ਅਕਾਲ ਤਖਤ ਸਾਹਿਬ ਛੱਡ ਕੇ ਚਲੇ ਜਾਓ, ਸਾਰਾ ਕੁਝ ਸਰਕਾਰ ਵੱਲੋਂ ਜੋ। ਤੇ ਸਰਕਾਰ ਉਡੀਕਦੀ ਰਹੀ, ਉਹ ਚੌਦਾਂ ਦੇ ਚੌਦਾਂ ਵਾਪਸ ਨਹੀਂ ਆਏ, ਉਹ ਵੀ ਉਹਨਾਂ ਦੇ ਹੋ ਗਏ ਸਨ। ਉਹ ਵੀ ਅੰਦਰ ਜਾ ਕੇ ਉਹਨਾਂ ਦਾ ਸਾਥ ਦਿੱਤਾ, ਕਿਉਂਕਿ ਸਿੱਖੀ ਪਹਿਲਾਂ ਹੈ। ਉਹ ਵੀ ਸਨ ਜਿਹੜੇ ਹਮਲਾ ਵੀ ਕਰਨ ਆਏ ਤੇ ਉਹ ਵੀ ਸਨ। ਤੇ ਇਹ ਤਿੰਨ ਜਰਨੈਲਾਂ ਦੀ ਆਪਾਂ ਗੱਲ ਕੀਤੀ ਹੈ, ਦੋ ਨਾਇਕ ਹੋ ਗਏ ਤੇ ਇੱਕ ਖਲਨਾਇਕ ਹੋ ਗਿਆ। ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।